ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਬਹੁਤ ਹੀ ਅਹ, ਘੈਂਟ ਤੇ ਬਾਈ ਨੇ ਜਿਹੜਾ ਕੰਮ ਕੀਤਾ ਬਹੁਤ ਘੈਂਟ ਕੀਤਾ, ਉਹ ਬਾਈ ਨਾਲ ਮਿਲਾਉਣ ਜਾ ਰਹੇ ਹਾਂ। ਬਾਈ ਨੇ ਅਹ, ਆਸ਼ਕੀ ਕੀਤੀ ਬਾਈ ਦਿਨ ਤੇ ਬਾਈ ਨੇ ਬਾਈ ਹੀ ਮੋਟਰਸਾਈਕਲ ਚੋਰੀ ਕੀਤੇ ਤੇ ਮਿਲਾਉਣੇ ਤੁਹਾਨੂੰ ਇੱਕ ਆਸ਼ਕ ਭਾਜੀ ਦੇ ਨਾਲ ਜਿਹਨੇ ਬਾਈ ਪੂਰੇ ਗਿਣਤੀ ਦੇ ਬਾਈ ਦਿਨ ਆਸ਼ਕੀ ਕੀਤੀ ਤੇ ਬਾਈ ਹੀ ਮੋਟਰਸਾਈਕਲ ਚੋਰੀ ਕੀਤੇ ਤੇ ਮਿਲਾਉਣੇ ਆ। ਆਜੋ ਜੀ, ਆ ਜਿਹੜੀ ਤੁਸੀਂ ਨਾਲ ਵੀਡੀਓ ਵੇਖ ਰਹੇ ਆ, ਇਹ ਜਿਹੜੇ ਮੋਟਰਸਾਈਕਲ ਨੇ ਚੋਰੀ ਕੀਤੇ ਉਹ ਵੀਡੀਓ ਆ। ਅਹ, ਸਤਿ ਸ਼੍ਰੀ ਅਕਾਲ ਜੀ।
ਸਹੀ ਗੱਲ, ਸ੍ਰੀ ਅਕਾਲ ਜੀ।
ਤੇ ਫਿਰ ਇਹ ਕੰਮ ਕੋਈ ਹੋਰ ਵੀ ਕਰਦਾ ਸੀ ਕਿ ਇਕੱਲੀ ਚੋਰੀ ਤੀ ਸੀ ਤੇ ਆਸ਼ਕੀ ਦੀ?
ਨਹੀਂ, ਇਕੱਲੀ ਚੋਰੀ ਤੇ ਆਸ਼ਕੀ।
ਤੇ ਕਿਵੇਂ ਕੀਤਾ ਫਿਰ ਇਹ ਕੰਮ, ਕਿਵੇਂ ਸ਼ੁਰੂ ਹੋਇਆ ਆਸ਼ਕੀ ਦੇ ਵਾਲਾ ਕੰਮ?
ਇਹ ਮੇਲੇ ਤੇ ਗਏ ਸੀ ਜੀ ਉਦਣ, ਉੱਥੇ ਮਿਲੀ ਇੱਕ ਕੁੜੀ ਤੇ ਉੱਥੋਂ ਸ਼ੁਰੂ ਹੋਇਆ ਕੰਮ।
ਹਾਂ ਹਾਂ
ਤੇ ਉਹ ਟਰਾਲੀ ਚੜ੍ਹ ਗਈ ਤੇ ਇਹ ਤੋਂ ਬਾਅਦ ਮੈਨੂੰ ਮੋਟਰਸਾਈਕਲ ਦੱਸ ਗਿਆ ਸਪਲੈਂਡਰ।
ਹਾਂ। ਤੇ ਤੂੰ ਆਇਆ ਕਾਹਦੇ ਤੇ ਸੀ?
ਤੇ ਮੈਂ ਮੈਂ ਤਾਂ ਬੱਸ ਤੇ ਚੜ੍ਹ ਚੁੜ ਕੇ ਆਇਆ ਸੀ ਤੇ ਮੋਟਰਸਾਈਕਲ ਦੱਸ ਗਿਆ ਮੈਨੂੰ ਸਪਲੈਂਡਰ, ਤੇ ਮੈਂ ਲਾ ਕੇ ਕਰਕੇ ਕੰਮ ਉਹਦਾ ਚੋਰੀ ਕਰਕੇ ਤੇ ਲਾਤਾ ਪਿੱਛੇ।
ਅੱਛਾ। ਹਾਂ ਹਾਂ। ਫਿਰ ਇੱਕ, ਅ, ਮੈਂ ਘਰੇ ਛੱਡ ਕੇ ਆਇਆ।
ਹੋਰ ਘਰ ਤੱਕ ਛੱਡ ਗਿਆ।
ਤੇ ਫਿਰ ਜਿੰਨੇ ਦਿਨ ਮੰਨ ਲਾ ਤੈਨੂੰ ਮਿਲਦੀ ਰਹੀ ਤੇ ਉਹਦੇ ਨਿੱਤ ਨਵਾਂ ਹੀ ਮੋਟਰਸਾਈਕਲ ਹੁੰਦਾ ਸੀ?
ਨਿੱਤ ਨਵਾਂ।
ਤੇ ਕਿੰਨੇ ਕੀਤੇ ਚੋਰੀ ਫਿਰ?
ਬਾਈ।
ਤੇ ਕਿ- ਕਿਹੜੇ ਮੋਟਰਸਾਈਕਲ ਚੋਰੀ ਕੀਤੇ ਬਾਈ?
ਸਪਲੈਂਡਰ ਹੀ ਸਾਰੇ।
ਸਾਰੇ ਸਾਰੇ ਸਪਲੈ- ਸਪਲੈਂਡਰ ਦਾ ਕਿਵੇਂ ਕੋਈ ਖਾਸ ਖਾਸ ਵਜ੍ਹਾ ਸੀ?
ਸਾਰੇ ਸਪਲੈਂਡਰ। ਨਹੀਂ, ਕੋਈ ਖਾਸ ਵਜ੍ਹਾ ਤਾਂ ਨਹੀਂ ਸੀ, ਉਹੀ ਬਸ ਪਹਿਲਾਂ ਸਪਲੈਂਡਰ ਹੀ ਚੋਰੀ ਕੀਤਾ ਸੀ ਪਹਿਲੇ ਦਿਨ ਫਿਰ।
ਅੱਛਾ, ਬਈ ਉਹ ਸਪਲੈਂਡਰ ਤੇ ਫਿਰ ਰੀਤ ਰੱਖ ਲਈ ਵੀ ਸਪਲੈਂਡਰ ਹੀ ਕਰਨੀ ਹੈ।
ਹਾਂ, ਸਪਲੈਂਡਰ ਹੀ ਕਰ।
ਤੇ ਉਹ ਪੁੱਛਦੀ ਨਹੀਂ ਸੀਗੀ ਵੀ ਨਿੱਤ ਨਿੱਤ ਤੂੰ ਮੇਰੇ ਸੂਟ ਨਾਲ ਦੇ ਮੋਟਰਸਾਈਕਲ ਲੈ ਕੇ ਆਉਣਾ, ਵੀ ਇਹ ਕਿਵੇਂ ਇੰਨੇ ਮੋਟਰਸਾਈਕਲ ਕਿੱਥੋਂ?
ਪੁੱਛਦੀ ਤਾਂ ਸੀਗੀ, ਅਸੀਂ ਕਹਿੰਦੇ ਆਪਣੇ ਡੈਡੀ ਜੀ ਦੀ ਏਜੰਸੀ ਹੈਗੀ ਹੈ ਤੇ ਹਾਂ ਗੱਪ ਮਾਰ ਦਿੰਦੇ ਏਜੰਸੀ ਹੈਗੀ ਹੈ ਵੀ ਉੱਥੋਂ ਲਿਆਉਣੇ ਆ ਨਾ ਤੇ ਨਵਾਂ।
ਹਾਂ, ਵੀ ਗੱਪ ਗੁੱਪ ਮਾਰੇ ਸੀ ਤਗੜੇ। ਹਾਂ। ਤੇ ਅੱਜ ਜਿਵੇਂ ਮੰਨ ਲਾ ਫਿਰ ਆ ਜੇਲ੍ਹ ਦੇ ਵਿੱਚ ਬੈਠਾ ਤੇ ਇੱਥੇ ਆਈ ਮਿਲਣ ਕਿ ਨਹੀਂ?
ਆਈ ਨਾ, ਇੱਥੇ ਕਿਹਨੇ ਆਉਣਾ ਬਸ।
ਤੇ ਘਰ ਘੁਰ ਦੇ ਆਏ ਮਗਰ?
ਕੋਈ ਨਹੀਂ ਆਇਆ ਹਜੇ ਤਾਈਂ ਤਾਂ।
ਤੇ ਕਿੰਨਾ ਟਾਈਮ ਹੋ ਗਿਆ ਬੈਠੇ ਨੂੰ ਇੱਥੇ?
ਬੈਠੇ ਨੂੰ ਵਾਹਵਾ ਟਾਈਮ ਹੋ ਗਿਆ। ਘਰ ਦੇ ਕਹਿੰਦੇ ਗਜਰੇਲਾ ਲੈ ਕੇ ਹੀ ਆਵਾਂਗੇ, ਕੋਈ ਨਾ।
ਉਹ ਨਹੀਂ ਆਉਂਦੇ?
ਊਂ ਨਹੀਂ ਆਉਂਦੇ।
ਤੇ ਕੋ- ਫਿਰ ਉਹ ਤੇ ਗੱਲ ਹੋਈ ਤੇਰੀ ਜਿਹਦੇ ਨਾਲ ਆਸ਼ਕੀ ਕਰਕੇ ਆ ਬਾਈ ਮੋਟਰਸਾਈਕਲ ਫਸਿਆ ਸੀ, ਉਹਦੇ ਨਾਲ ਹੋਈ ਗੱਲ?
ਨਾ ਨਾ, ਕਿਸੇ ਨਾਲ ਕੋਈ ਨਹੀਂ ਢੂਈ ਮਾਰਦਾ। ਮੈਂ ਬਾਅਦ ਚੋਂ ਕੌਣ ਮਾਰਦਾ ਢੂਈ।
ਅੱਛਾ, ਕੋਈ ਕੋਈ ਤੇਰੀ ਇੱਛਾ ਰਹਿ ਗਈ ਹੋਵੇ, ਕੋਈ ਖਾ- ਖਾਸ ਇੱਛਾ ਜਿਹੜੀ ਤੂੰ ਜਿਹੜੀ ਚੋਰੀ ਦੇ ਵਿੱਚ?
ਇੱਛਾ ਤਾਂ ਕੀ ਰਹੀ ਆ ਹੁਣ, ਬਸ ਫਸ ਗਏ, ਜਦੋਂ ਬਾਹਰ ਜਾਵਾਂਗੇ ਫੇਰ ਵੇਖਾਂਗੇ ਹੁਣ ਤਾਂ।
ਹਾਂ। ਤੇ ਬਾਹਰ ਮੰਨ ਲਾ ਜਦੋਂ ਇੱਥੋਂ ਬਾਹਰ ਜਾਏਗਾ ਤੂੰ ਮਹੀਨੇ ਡੇਢ ਮਹੀਨੇ ਨੂੰ ਨਿਕਲ ਕੇ, ਤੇ ਕੋਈ ਸ਼ਰਮ ਅੱਜ ਮਹਿਸੂਸ ਕਰੇਗਾ?
ਸ਼ਰਮ ਕਾਹਦੀ ਆ, ਆਪਣੇ ਲੀਡਰ ਵੀ ਆਪਾਂ ਭੈਣ ਚੋ ਕਰਦੇ ਹੀ ਆ।
ਹਾਂ
ਵੇਲਾ ਵੋਟਾਂ ਮੰਗਣ ਵੇਲੇ ਕਿਵੇਂ ਕਰਦੇ ਆ ਤੇ ਬਾਅਦ ਚੋਂ ਕਿਵੇਂ ਕਰਦੇ ਆ।
ਹਾਂ।
ਸ਼ਰਮ ਤਾਂ ਸਾ- ਸਾ- ਆਪਾਂ ਸਾਰਿਆਂ ਨੂੰ ਆਉਣੀ ਚਾਹੀਦੀ ਹੈ ਸਮਾਂ ਦੀ।
ਅੱਛਾ, ਵੀ ਜੇ ਮੰਨ ਲਾ ਤੂੰ
ਵੀ ਵੋਟਾਂ ਪਾ ਦਿੰਨੇ ਆ ਪਹਿਲਾਂ, ਫਿਰ ਉਹਨਾਂ ਦੇ ਮਗਰ ਮਗਰ ਤੁਰੇ ਫਿਰਦੇ ਆ।
ਬਈ ਵਾਅਦਾ ਪੂਰਾ ਨਹੀਂ ਕਰਦੇ ਕੋਈ ਉਹ
ਹਾਂ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸਮਾਂ ਦੀ। ਇਹ ਤਾਂ ਕੰਮ ਮਾੜਾ ਮੋਟਾ ਹੀ ਹੈ, ਐਡਾ ਕੋਈ ਚੱਲਦਾ ਹੀ ਰਹਿੰਦਾ ਇਹ।
ਚੱਲਦਾ ਹੀ ਰਹਿੰਦਾ ਹੈ। ਇਹ ਕੋਈ ਪਹਿਲਾਂ ਵੀ ਕਰਦਾ ਸੀ ਕਿ ਵੀ ਇੱਥੋਂ ਸ਼ੁਰੂ ਹੋਇਆ ਇਹ?
ਨਹੀਂ ਨਹੀਂ, ਇੱਥੋਂ ਹੀ ਸ਼ੁਰੂ ਹੋਇਆ, ਪਹਿਲਾਂ ਨਹੀਂ ਕੀਤਾ।
ਤੇ ਕੋਈ ਪਛਤਾਵਾ?
ਪਛਤਾਵਾ ਕਾਹਦਾ, ਬਸ ਠੀਕ ਹੈ, ਪਛਤਾਵਾ ਪਛਤੂਵਾ ਹੈ ਨਹੀਂ ਕੋਈ।
ਕੋਈ ਪਛਤਾਵਾ ਨਹੀਂ?
ਨਹੀਂ ਕੋਈ ਪਛਤਾਵਾ।
ਮਤਲਬ ਕਿ ਜੇ ਤੁਸੀਂ ਕਹਿੰਦੇ ਵੀ ਲੀਡਰਾਂ ਨੂੰ ਕੋਈ ਸ਼ਰਮ ਨਹੀਂ ਤੇ ਆਪਾਂ ਨੂੰ ਵੀ ਕੋਈ ਸ਼ਰਮ ਨਹੀਂ।
ਆਪਾਂ ਨੂੰ ਵੀ ਕੋਈ ਸ਼ਰਮ ਨਹੀਂ, ਚੜੀ ਲੱਥੀ ਦੀ ਆਪਾਂ ਨੂੰ ਵੀ ਹੈ ਨਹੀਂ ਕੋਈ।
ਠੀਕ। ਅੱਛਾ, ਤੇ ਹੁਣ ਲੱਗਦਾ ਵੀ ਘਰ ਦੇ ਆਉਣਗੇ ਮਗਰ ਛਡਾਉਣਗੇ?
ਕੀ ਪਤਾ ਹੁਣ ਵੇਖੋ, ਹੁਣ ਗਾਂਹ ਪਤਾ ਲੱਗੂ ਉਹਦਾ।
ਗੱਲਬਾਤ ਹੋਈ ਹੋਵੇ ਘਰ ਦੇ ਨਾਲ ਕੋਈ?
ਨਹੀਂ, ਹਜੇ ਕੋਈ ਗੱਲ ਨਹੀਂ।
ਨਾਲੇ ਕਹਿੰਦੇ ਕਿ ਜਿੱਦੇ ਫੜਿਆ ਗਿਆ ਉਹਦੇ ਕੋਈ ਸਕੂਟਰੀ ਸਕਾਟਰੀ ਚੋਰੀ ਕਰਦਾ ਸੀਗਾ, ਉਹ ਕਾਹਦੇ ਵਾਸਤੇ ਕਰਦਾ ਸੀ?
ਉਹ ਸਕੂਟਰੀ ਫਿਰ ਦੇਣੀ ਸੀ ਨਾ ਉਹਨੂੰ, ਤਾਂ ਚੋਰੀਗਾ ਉਹ ਵਿੱਚ ਹੀ ਰਹਿ ਗਈ, ਸੋਨੂੰ ਸਕੂਟਰੀ ਦੇਣੀ।
ਅੱਛਾ, ਉਹਦੇ ਨਾਲ ਵਾਅਦਾ ਕੀਤਾ ਸੀਗਾ ਉਹਨੇ ਵੀ ਸਕੂਟਰੀ ਲੈ ਕੇ ਦੇਣੀ ਹੈ।
ਵਾਅਦਾ ਕੀਤਾ ਸੀ ਹੋਰ ਹੋਰ।
ਤੇ ਜਿਹੜਾ ਤੂੰ ਐਡਾ ਸ਼ਾਤਰ ਬਣਿਆ ਵੀ ਸੀਸੀਟੀਵੀ ਕੈਮਰੇ ਵਿੱਚ ਵੀ ਨਹੀਂ ਆਉਂਦਾ ਸੀਗਾ, ਤੇ ਕੋਈ ਜਿਹੜੇ ਸਪਲੈਂਡਰ ਮੋਟਰਸਾਈਕਲ ਖਾਸ ਭਾਲਦਾ ਸੀਗਾ, ਫਿਰ ਤੋਰਾ ਫੇਰਾ ਕਰਦਾ ਸੀਗਾ ਸ਼ਹਿਰ ਦੇ ਵਿੱਚ?
ਤੋਰਾ ਫੇਰਾ ਕਰਕੇ।
ਪਹਿਲਾਂ ਪੂਰਾ ਤੋਰਾ ਫੇਰਾ ਕਰਦਾ ਸੀ, ਜਿੱਥੇ ਸਪਲੈਂਡਰ ਮਿਲ ਜਾਂਦਾ ਸੀ ਉਹ ਜਗਾ ਉਹ ਗਾਹ ਲੈਂਦਾ ਸੀਗਾ।
ਹੂੰ, ਤੋਰਾ ਉੱਥੇ ਚੱਕ ਦਿੰਦੇ, ਚੱਕ ਦਿੰਦੇ ਸੀ।
ਸੋ ਵੇਖੋ ਤੁਸੀਂ ਬਾਈ ਨੇ ਬਾਈ ਕੀਤੇ ਆ ਪੂਰੇ, ਤੇ ਜਿਹੜੇ ਬਾਈ ਚੋਰੀ ਕੀਤੇ ਤੇ ਬਾਈ ਦੇ ਨਹੀਂ ਆਸ਼ਕੀ ਕੀਤੇ। ਤੇ ਬਾਈ ਕਹਿੰਦਾ ਪਛਤਾਵਾ ਦਾ ਕਿਹੜਾ, ਜੇ ਆਪਾਂ ਨੂੰ ਲੀਡਰਾਂ ਨੂੰ ਨਹੀਂ ਕੋਈ ਪਛਤਾਵਾ ਹੁੰਦਾ ਤੇ ਆਪਾਂ ਨੂੰ ਕਾਹਦਾ ਪਛਤਾਵਾ। ਤੇ ਬਾਈ ਨੇ ਵੈਸੇ ਇੱਕ ਮੈਸੇਜ ਵੀ ਦਿੱਤਾ, ਤੇ ਉਹ ਬਾਈ ਕਹਿੰਦਾ ਜੇ ਕੋਈ ਲੀਡਰ ਨਹੀਂ ਪਛਤਾਵਾ ਕਰਦੇ ਤੇ ਪਛਤਾਵਾ ਪਛਤੂਵਾ ਆਪਾਂ ਨੂੰ ਵੀ ਕੋਈ ਨਹੀਂ, ਜੇ ਘਰ ਦੇ ਆ ਗਏ ਤਾਂ ਠੀਕ ਹੈ। ਸਕੂਟਰੀ ਚੋਰੀ ਕਰਨੀ ਆਖਰੀ ਇੱਛਾ ਸੀਗੀ, ਕਹਿੰਦਾ ਸਹੇਲੀ ਨੂੰ ਲੈ ਕੇ ਦੇਣੀ ਸੀ ਤੇ ਉਹ ਵਿੱਚ ਹੀ ਰਹਿ ਗਈ ਹੈ। ਸੋ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਜੁੜੇ ਰਹੋ ਚੈਨਲ ਰੰਗਲਾ ਪੰਜਾਬ ਦੇ ਨਾਲ। ਧੰਨਵਾਦ ਜੀ।